ਵੀਡੀਓ ਦੇ ਵਿੱਚ ਫਿਰ ਗੱਲਬਾਤ ਕਰਦੇ ਹਾਂ ਆਪਾਂ ਨਵੇਂ ਟੌਪਿਕ, ਨਵੇਂ ਵਲੌਗ ਦੇ ਵਿੱਚ। ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਇਹਦੇ ਵਿੱਚ ਪੀਟੀਓ ਫੋਰਕ ਦੀ ਨਾਲ ਨਾਲ ਆਪਾਂ ਜਿਹੜਾ ਪੀਟੀਓ ਲੀਵਰ ਆ, ਉਹ ਵੀ ਕੰਪਨੀ ਦਾ ਜੈਨੂਅਨ ਪਾ ਰਹੇ ਹਾਂ ਆਪਾਂ। ਕਰੋ ਚੈੱਕ, ਪੀਟੀਓ ਲੀਵਰ ਕੰਪਨੀ ਦਾ ਜੈਨੂਅਨ। ਇਹਦੇ ਵਿੱਚ ਲਗਭਗ ਫਾਈਨਲ ਹੋ ਚੁੱਕਿਆ ਮਗਰਲਾ ਹਿੱਸਾ। ਕੱਲ ਨੂੰ ਆਪਾਂ ਇਸ ਟਰੈਕਟਰ ਦੀ ਜਿਹੜੀ ਇੰਜਨ ਦੀ ਫਿਟਿੰਗ ਕਰਾਂਗੇ। ਬਲੌਕ ਆਪਣਾ ਬਿਲਕੁਲ ਵਾਸ਼ ਹੋ ਚੁੱਕਿਆ ਹੈਗਾ, ਸਫਾਈ ਚੈੱਕ ਕਰ ਸਕਦੇ ਹੋ ਤੁਸੀਂ। ਆਹ ਪੈਕਿੰਗ ਵਾਲਾ ਸਮਾਨ ਸਾਰਾ, ਵਾਇਰਿੰਗ ਵਗੈਰਾ ਸਾਰੀ ਇਹ ਜੈਨੂਅਨ ਕੰਪਨੀ ਦੀ ਲਈ ਆਪਾਂ, ਸੁੱਚਾਂ ਵਗੈਰਾ ਸਾਰੀਆਂ ਵੀ ਜੈਨੂਅਨ। ਲਓ ਜੀ, ਬਾਕੀ ਹੈਡ ਦੀਆਂ ਸੀਟਾਂ ਜਿਹੜੀਆਂ ਗੇਜ ਨਾਲ ਸੈਟਿੰਗ ਕੀਤੀ ਜਾਂਦੀ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਫਿਰ ਇੱਕ ਵਾਰੀ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਫਿਰ ਗੱਲਬਾਤ ਕਰਦੇ ਹਾਂ ਆਪਾਂ ਨਵੇਂ ਟੌਪਿਕ, ਨਵੇਂ ਵਲੌਗ ਦੇ ਵਿੱਚ। ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੁਣ ਆਪਣੇ ਕਈ ਸਬਸਕ੍ਰਾਈਬਰ ਭਰਾ, ਕਸਟਮਰ ਭਰਾ ਕਹਿੰਦੇ ਹੋਣਗੇ, ਇੰਨੇ ਦਿਨ ਹੋ ਗਏ ਵੀਡੀਓ ਕਿਉਂ ਨਹੀਂ ਅਪਲੋਡ ਹੋਈ ਤੁਹਾਡੀ? ਸੋ ਦੋਸਤੋ, ਆਪਾਂ 9-10 ਦਿਨ ਬਿਮਾਰ ਹੋ ਗਏ ਸੀਗੇ, ਜ਼ਿਆਦਾ ਫੀਵਰ ਜ਼ਿਆਦਾ ਆ ਰਿਹਾ ਸੀ, ਇਨਫੈਕਸ਼ਨ ਜ਼ਿਆਦਾ ਹੋ ਗਈ ਸੀ, ਜਿਸ ਕਾਰਨ ਕਰਕੇ 2 ਦਿਨ 3 ਦਿਨ ਆਪਾਂ ਨੂੰ ਹਸਪੀਟਲ ਦੇ ਵਿੱਚ ਵੀ ਐਡਮਿਟ ਹੋਣਾ ਪਿਆ ਸੀ, ਜਿਸ ਕਾਰਨ ਕਰਕੇ ਜਿਹੜਾ ਆਪਣਾ ਵੀਡੀਓ ਨਹੀਂ ਬਣਾ ਹੋਈ, ਬਾਕੀ ਆਪਣੇ ਵਲੌਗ ਨਹੀਂ ਰੈਗੂਲਰ ਆਏ ਸੀਗੇ। ਤੇ ਸੋ ਫਿਰ ਤੁਹਾਡੇ ਸਹਾਇਤਾ ਦੇ ਨਾਲ, ਪ੍ਰਮਾਤਮਾ ਦੀ ਕਿਰਪਾ ਦੇ ਨਾਲ ਫਿਰ ਕੰਮ ਸ਼ੁਰੂ ਕਰ ਰਹੇ ਹਾਂ ਦੁਬਾਰਾ, ਕਿਉਂਕਿ ਹੁਣ 50 ਤੋਂ 60% ਜਿਹੜਾ ਸਿਹਤ ਦੇ ਵਿੱਚ ਫਰਕ ਪੈ ਗਿਆ ਵਾ। ਅੱਜ ਦੇ ਇਸ ਵਲੌਗ ਦੇ ਵਿੱਚ ਫਿਰ ਆਪਣਾ ਜਿਹੜਾ ਬਚਿੱਤਰ ਭਰਾ, ਜਿਹਦਾ ਕਿ 855 ਆਪਾਂ ਆਲਰੇਡੀ ਮੋਡੀਫਾਈ ਕਰ ਰਹੇ ਹਾਂ, ਸੋ ਉਹਦੇ ਵਿੱਚ ਇੰਜਨ ਦੀ ਜੌਬ ਸਟਾਰਟ ਕਰ ਰਹੇ ਹਾਂ। ਇੰਜਨ ਬਲੌਕ ਵਾਸ਼ ਕਰਦੇ ਹਾਂ, ਪਾਰਟ ਵਾਸ਼ ਕਰਦੇ ਹਾਂ ਤੇ ਸਾਰਾ ਦਿਖਾਉਂਦੇ ਤੁਹਾਨੂੰ, ਠੀਕ ਹੈ। ਬਾਕੀ ਕਰਦੇ ਹਾਂ ਕੰਮ ਸਟਾਰਟ ਆਪਾਂ, ਤੇ ਜੁੜ ਰਹੇ ਹੋ ਵੀਡੀਓ ਦੇ ਨਾਲ। ਜਿਹੜਾ ਵੀ ਇੰਜਨ ਦੇ ਵਿੱਚ ਪਾਰਟ ਫਿੱਟ ਕੀਤਾ, ਜੋ ਸੈਟਿੰਗ ਕੀਤੀ, ਸੋ ਤੁਹਾਨੂੰ ਸਾਰੀ ਉਹ ਦਿਖਾਈ ਜਾਊਗੀ, ਠੀਕ ਹੈ। ਤੇ ਆਓ ਕਰਦੇ ਹਾਂ ਕੰਮ ਸਟਾਰਟ। ਸੋ ਆਪਣਾ ਇਧਰ ਬਲੌਕ ਵਗੈਰਾ, ਗੈਲਰੀ ਵਗੈਰਾ ਆਪਣੀ ਵਾਸ਼ ਹੋ ਗਈ ਹੈ, ਕਰੋ ਚੈੱਕ। ਗੈਲਰੀ ਵਗੈਰਾ ਆਪਣੀ, ਬਲੌਕ ਵਗੈਰਾ ਆਪਾਂ ਐਨ ਓਕੇ ਕਰਕੇ ਵਾਸ਼ ਕਰਕੇ ਚਿੰਤਾ ਆਪਣੇ ਮੇਜ਼ ਦੇ ਉੱਪਰ। ਤੇ ਇਧਰ ਕ੍ਰੈਂਕ ਵਗੈਰਾ ਆਪਣੀ ਇਹ ਵੀ ਬਿਲਕੁਲ ਓਕੇ ਦੀ ਰਿਪੋਰਟ ਹੋ ਗਈ। ਕ੍ਰੈਂਕ ਤੇ ਰਾੜਾਂ ਦੇ ਬੁਸ਼ ਵਗੈਰਾ ਆਪਣੇ ਸਾਫ਼ ਹੋ ਗਏ। ਸੋ ਇਸ ਤੋਂ ਬਾਅਦ ਕਰਾਂਗੇ ਆਪਾਂ ਕ੍ਰੈਂਕ ਦੀ ਫਿਟਿੰਗ, ਇੰਜਨ ਦੀ ਫਿਟਿੰਗ, ਜੋ ਇੰਜਨ ਦੇ ਵਿੱਚ ਪਾਰਟ ਬਦਲਿਆ ਸਾਰੀ ਫਿਟਿੰਗ ਕਰਾਂਗੇ ਆਪਾਂ ਹੁਣ ਇਸ ਤੋਂ ਬਾਅਦ, ਠੀਕ ਹੈ। ਤੇ ਪਹਿਲਾਂ ਆਪਾਂ ਇਧਰ ਇੱਕ 65 ਬਾਈ ਟਰੈਕਟਰ ਆਪਣੇ ਕੋਲੇ ਆਇਆ ਸੀ, ਉਹਦਾ ਕਲੱਚ ਕਰ ਦਈਏ Repair ਆਪਾਂ, ਕਿਉਂਕਿ ਇੱਥੇ ਜਗ੍ਹਾ ਖੁੱਲ ਜੂਗੀ, ਫਿਰ ਉਸ ਤੋਂ ਬਾਅਦ ਆਪਣਾ ਕੰਮ ਸੌਖਾ ਹੋ ਜੂ ਕਰਨਾ, ਹਨਾ। ਤੇ ਬਾਕੀ ਜਿਹੜਾ ਮਾਣੂਕੇ ਵਾਲਾ 855 ਦਾ ਸ਼ਾਮ ਨੂੰ ਕਰਾਂਗੇ ਗੇਅਰ ਫਿੱਟ ਆਪਾਂ ਰਾਤ ਨੂੰ ਅੱਜ। ਬਾਕੀ ਇਹਦਾ ਪਾਰਟ ਆਪਣਾ ਆਲਰੇਡੀ ਗੇਅਰ ਦਾ ਸਾਰਾ ਆ ਚੁੱਕਿਆ ਹੈ, ਠੀਕ ਹੈ। ਬਾਕੀ ਗਰਾਰੀਆਂ ਨਹੀਂ ਤਿੰਨ ਚਾਰ ਆਈਆਂ, ਉਹ ਆਪਣੇ ਕੋਲੇ ਅੱਜ ਪਹੁੰਚ ਜਾਣਗੀਆਂ, ਠੀਕ ਹੈ। ਤੇ ਆਓ ਲੱਗੇ ਕੰਮ ਸਟਾਰਟ ਕਰਨ, ਜੁੜ ਰਹੇ ਵੀਡੀਓ ਦੇ ਨਾਲ।
ਸੋ ਦੋਸਤੋ, ਜਿਹੜਾ ਪਾਰਟ ਲਿਆਉਣਾ ਸੀ ਆਪਾਂ ਲਿਆਏ ਸੀਗੇ ਤੇ ਹੁਣ ਕਰਦੇ ਇਹਦੀ ਪੀਟੀਓ ਸ਼ਾਫਟ ਫਿੱਟ ਆਪਣਾ ਬਚਿੱਤਰ ਭਰਾ ਵਾਲੇ ਦੀ। ਇਹਦੇ ਵਿੱਚ ਪੀਟੀਓ ਸ਼ਾਫਟ ਜਿਹੜੀ ਉਹਦੇ ਨਾਲੋਂ ਡਿਫਰੈਂਸ ਹੁੰਦਾਗਾ ਪੀਟੀਓ ਸ਼ਾਫਟ ਦਾ, ਕਿਉਂਕਿ ਪੀਟੀਓ ਲੀਵਰ ਦਾ ਵੀ ਫਰਕ ਹੁੰਦਾ, ਹਰ ਸਿਸਟਮ ਦਾ ਫਰਕ ਹੁੰਦਾ ਦਾ ਰਿਵਰਸ ਪੀਟੀਓ ਵਾਲੇ ਸਿਸਟਮ ਜਦੋਂ ਕਰਦੀ ਆਪਾਂ ਟਰੈਕਟਰ ਨੂੰ। ਤੇ ਲੱਗਿਆ ਹੁਣ ਪੀਟੀਓ ਸ਼ਾਫਟ ਵੀ ਨਵੀਂ ਪਾਉਣਾ ਆਪਾਂ ਇਹਦੇ 'ਚ। ਕਰੋ ਚੈੱਕ, ਬ੍ਰਾਂਡ ਨਿਊ Swaraj ਕੰਪਨੀ ਦੀ, ਜਿਹਦੀ ਕਿ ਲਿਸਟ ਹੈ 35-3600 ਦੇ ਕਰੀਬ ਲਿਸਟ ਹੈ ਦੀ। ਤੇ ਚਲੋ ਜੁੜੇ ਰਹੋ ਵੀਡੀਓ ਦੇ ਨਾਲ, ਬਾਕੀ ਕਰਦੇ ਹਾਂ ਫਿਟਿੰਗ ਆਪਾਂ, ਠੀਕ ਹੈ। ਸੋ ਦੋਸਤੋ, ਆਪਣਾ ਜਿਹੜਾ ਬੁਸ਼ ਵਗੈਰਾ ਨਵਾਂ ਲੱਗ ਚੁੱਕਿਆ, ਇਹਦੇ ਪੀਟੀਓ ਦੇ ਬੈਰਿੰਗ ਆਪਾਂ ਨਵੇਂ ਪਾਤੇ ਆ। ਬਾਕੀ ਇਹ ਪੀਟੀਓ ਦੇ ਵਿੱਚ ਫਰਕ ਤੁਹਾਨੂੰ ਦਿਖਾਵਾਂ ਮੈਂ ਕੀ ਹੁੰਦਾਗਾ। ਇੱਕ ਤਾਂ ਇਹ ਪੀਟੀਓ ਦੇ ਵਿੱਚ ਜਿਹੜੀ ਚੂਲ ਆ ਮੋਟੀ ਕਰਤੀ ਰਿਵਰਸ ਪੀਟੀਓ ਵਾਲੀ ਸ਼ਾਫਟ ਦੇ ਵਿੱਚ। ਸ਼ਾਫਟ ਦੀ ਪੁਰਾਣੀ ਵਾਲੀ ਆ, ਆਹ ਦੇਖੋ ਇਹਦੀ ਕਿੰਨੀ ਲੈਂਥ ਛੋਟੀ ਹੈ ਪੁਰਾਣੀ ਦੀ ਵੇਖੋ, ਤੇ ਆਹ ਵਾਲੀ ਸ਼ਾਫਟ ਕਿੰਨੀ ਲੰਬੀ ਕਰਤੀ ਕੰਪਨੀ ਨੇ। ਇੰਨਾ ਫਰਕ ਆ ਪੀਟੀਓ ਦੇ ਵਿੱਚ। ਆ ਦਿਖਾ ਇੱਧਰ, ਇਹ ਰਿਵਰਸ ਕੀ ਪੀਟੀਓ ਤਾਂ ਰੱਖ ਦੇ ਉੱਤੇ। ਇਹ ਆ ਰਿਵਰਸ ਪੀਟੀਓ ਵਾਲੀ ਸ਼ਾਫਟ, ਆ ਹੈਗੀ ਸਿੰਪਲ ਵਾਲੀ, ਠੀਕ ਹੈ। ਇੰਨਾ ਫਰਕ ਆ ਪੀਟੀਓ ਦੇ ਵਿੱਚ। ਬਾਕੀ ਚੂਲ ਤੇ ਮਰਾਉਣੇਗਾ, ਇਹਦੀ ਕਿੰਨੀ ਪਤਲੀ ਆ, ਇਹਦੀ ਕਿੰਨੀ ਮੋਟੀ ਆ ਚੂਲ, ਠੀਕ ਹੈ ਜੀ। ਇਹ ਕਿਉਂਕਿ ਇਹ ਸ਼ਾਫਟ ਬਹੁਤ ਜ਼ਿਆਦਾ ਮਜ਼ਬੂਤ ਹੁੰਦੀ ਆ, ਕਿਉਂਕਿ 2800 ਰੁਪਏ ਦੀ ਕਪਲੀਨ ਆਹ ਦੇਖੋ ਜਿਹੜੀ ਪੀਟੀਓ ਦੇ ਵਿੱਚ ਆਪਣੀ ਯੂਜ਼ ਹੋਣੀ ਹੈ, ਬਿਲਕੁਲ ਬ੍ਰਾਂਡ ਨਿਊ ਸਵਰਾਜ ਦੀ ਜੈਨੂਅਨ। ਕਰੋ ਚੈੱਕ। ਇਸ ਤਰ੍ਹਾਂ ਸਾਡਾ ਜਿਹੜਾ ਟਰੈਕਟਰ ਰਿਵਰਸ ਪੀਟੀਓ ਹੁੰਦਾ, ਕੋਈ ਦੇਸੀ ਸਮਾਨ ਪਾ ਕੇ ਰਿਵਰਸ ਪੀਟੀਓ ਨਹੀਂ ਕਰਦੇ ਆਪਾਂ। ਤੇ ਲੱਗਿਆ ਫਿੱਟ ਕਰਨਾ, ਇਹਦੇ ਵਿੱਚ ਦੋ ਲੌਕ ਲੱਗਣਗੇ, ਰਿੰਗ ਲੱਗੂਗਾ ਤੇ ਫਿਰ ਉਸ ਤੋਂ ਬਾਅਦ ਕਰਦੇ ਹਾਂ ਪੀਟੀਓ ਦੀ ਫਿਟਿੰਗ। ਇਹਦੇ ਵਿੱਚ ਪੀਟੀਓ ਫੋਰਕ ਦੀ ਨਾਲ ਨਾਲ ਆਪਾਂ ਜਿਹੜਾ ਪੀਟੀਓ ਲੀਵਰ ਆ ਉਹ ਵੀ ਕੰਪਨੀ ਦਾ ਜੈਨੂਅਨ ਪਾ ਰਹੇ ਹਾਂ ਆਪਾਂ। ਕਰੋ ਚੈੱਕ, ਪੀਟੀਓ ਲੀਵਰ ਕੰਪਨੀ ਦਾ ਜੈਨੂਅਨ, ਠੀਕ ਹੈ। ਤੇ ਇੱਧਰ ਹਿੱਸੇ ਦੇ ਨਿਗਾਹ ਮਰਾਉਂਦੇ ਆਪਾਂ ਤੁਹਾਨੂੰ, ਜਿਹੜਾ ਫਰੰਟ ਐਕਸਲ ਆ ਉਹਦੇ ਵਿੱਚ ਸਾਰਾ ਪਾਰਟ ਜੈਨੂਅਨ ਫਿੱਟ ਕਰ ਰਹੇ ਆ, ਜੋ ਬੈਰਿੰਗ ਵਾਸ਼ਲਾਂ ਤੋਂ ਲੈ ਕੇ ਸਾਰੇ ਰਬੜ ਬੂਟ ਤੱਕ ਸਾਰੇ ਆ ਕਰੋ ਚੈੱਕ, ਜੈਨੂਅਨ ਫਿਟਿੰਗ ਹੋ ਰਹੀ ਆ। ਬੈਰਿੰਗ ਵੀ ਇਹਦੇ ਵਿੱਚ ਜੈਨੂਅਨ ਫਿੱਟ ਹੋਣਗੇ, ਓਰੀਜਨਲ ਸਵਰਾਜ ਪੈਕਿੰਗ ਵਾਲੇ, ਠੀਕ ਹੈ। ਸਾਰੇ ਦਿਖਾਏ ਜਾਣਗੇ ਤੁਹਾਨੂੰ। ਬਾਕੀ ਐਲਕਾਂ ਵਗੈਰਾ ਆਪਣੀਆਂ ਵਾਸ਼ ਹੋਈ ਜਾਂਦੀਆਂ, ਨਟ ਬੋਲਟ ਦੇ ਵਿੱਚ ਨਵੇਂ ਪੈ ਰਹੇ ਨੇ, ਸਪੰਡਲ ਵੀ ਨਵੇਂ ਪੈ ਰਹੇ ਨੇ, ਠੀਕ ਹੈ। ਤੇ ਚਲੋ ਬਾਕੀ ਆਪਣਾ ਜੁੜ ਰਹੇ ਵਲੌਗ ਦੇ ਨਾਲ ਤੇ ਬਾਕੀ ਤੁਹਾਨੂੰ ਫਿਟਿੰਗ ਸਾਰੀ ਦਿਖਾਈ ਜਾਊਗੀ, ਠੀਕ ਹੈ।
ਕਿਉਂਕਿ ਆਹ ਪੀਸ ਲਾਇਆ ਆਪਾਂ ਇਹਦੇ ਨਾਲੋਂ, ਆਹ ਵਾਲਾ, ਆਹ ਦੇਖੋ, ਇੰਨਾ ਆਪਾਂ ਨੂੰ ਵੱਢਣਾ ਪੈਂਦਾ ਨਾਲੋਂ, ਕਿਉਂਕਿ ਜਿਹੜਾ ਜਦੋਂ ਆਹ ਲੀਵਰ ਫਿੱਟ ਕਰੀਏ ਫਾਰਕ ਵਾਲਾ, ਇਹ ਦੇਖੋ ਫਾਰਕ ਫਿੱਟ ਹੁੰਦਾ ਇਹਦੇ ਵਿੱਚ। ਇਹਦੀ ਲੰਬਾਈ ਆਪਾਂ ਨੂੰ ਛੋਟੀ ਹੁੰਦੀ ਹੈ, ਜਿਹਦੇ ਕਰਕੇ ਪਲੇਟ ਦੇ ਵਿੱਚ ਜਿਹੜੀ ਪੈਨ ਵਾਲਾ ਸੁਰਾਖ ਬਾਹਰ ਨਹੀਂ ਆਉਂਦਾ। ਇਸ ਕਾਰਨ ਕਰਕੇ ਜਿਹੜਾ ਆਪਾਂ ਇਹਨੂੰ ਨਾਲੋਂ ਕੱਟਤਾ ਉਸ ਪਲੇਟ ਨੂੰ, ਤੇ ਉਹਦੇ ਵਿੱਚ ਜਿਹੜਾ ਲੀਵਰ ਆਪਣਾ ਇਦਾਂ ਪ੍ਰੋਪਰ ਢੰਗ ਦੇ ਨਾਲ ਜਿਹੜਾ ਫਿਟਿੰਗ ਹੋ ਜਾਊਗਾ। ਠੀਕ ਹੈ ਜੀ, ਤੇ ਲੱਗਿਆ ਉਹਨੂੰ ਫਿੱਟ ਕਰਨ, ਤੇ ਜੁੜੇ ਰਹੋ ਵੀਡੀਓ ਦੇ ਨਾਲ। ਸੋ ਦੋਸਤੋ, ਜਿਹੜਾ ਆਪਣਾ ਟਰੈਕਟਰ ਆ, ਆਪਣੇ ਬਚਿੱਤਰ ਭਰਾ ਵਾਲਾ ਸੀਗਾ, ਇਹਦੇ ਵਿੱਚ ਲਗਭਗ ਫਾਈਨਲ ਹੋ ਚੁੱਕਿਆ ਮਗਰਲਾ ਹਿੱਸਾ। ਕੱਲ ਨੂੰ ਆਪਾਂ ਇਸ ਟਰੈਕਟਰ ਦੀ ਜਿਹੜੀ ਇੰਜਨ ਦੀ ਫਿਟਿੰਗ ਕਰਾਂਗੇ, ਫੁੱਲ Modification ਕਰਾਂਗੇ ਆਪਾਂ ਇੰਜਨ ਦੀ ਫਿਟਿੰਗ ਵੇਲੇ। ਬਾਕੀ ਆਪਣੇ ਕੋਲੇ ਇੱਕ ਇੱਧਰ 3630 ਨਿਊ ਹਾਲੈਂਡ ਆਇਆ ਆਪਣੇ ਕੋਲੇ ਮੰਨੂ ਭਰਾ ਦਾ, ਤਰਨਤਾਰਨ ਸਾਹਿਬ ਤੋਂ। ਇਸ ਟਰੈਕਟਰ ਦੇ ਵਿੱਚ ਵੀ ਫੁੱਲ ਆਪਾਂ ਅੱਗ ਭਰਨੀ ਆ, ਫੁੱਲ ਮੋਡੀਫਾਈ ਕਰਾਂਗੇ ਟਰੈਕਟਰ ਨੂੰ, cam shaft, turbo pump full modify ਕਰਾਂਗੇ। ਬਾਕੀ ਤੁਹਾਨੂੰ 15 ਹੱਲਾਂ ਤੇ ਚਲਾ ਕੇ ਇਸੇ ਟਰੈਕਟਰ ਨੂੰ ਵਿਖਾਵਾਂਗੇ ਆਪਾਂ ਕਿੱਦਾਂ ਦੀ ਪਰਫਾਰਮੈਂਸ ਦਿੰਦਾ। ਇਸ ਟਰੈਕਟਰ ਦੇ ਜਿਹੜੇ ਵਲੌਗ ਵੀ ਤੁਹਾਡੇ ਨਾਲ ਜਲਦ ਆ ਰਹੇ ਨੇ। ਬਾਕੀ ਇੱਧਰ ਜਿਹੜਾ ਕਿ ਮਾਣੂਕੇ ਤੋਂ ਟਰੈਕਟਰ ਆਪਣੇ ਕੋਲੇ ਆਇਆ ਸੀ 855, ਇਹਦਾ ਵੀ ਆਪਾਂ 6 ਤਰੀਕ ਨੂੰ ਕੰਮ ਸਟਾਰਟ ਕਰ ਦਿਆਂਗੇ। ਉਸ ਤੋਂ ਬਾਅਦ ਆਪਣੇ ਕੋਲੇ ਇੱਕ ਤੁਹਾਨੂੰ ਦੱਸਿਆ ਇੱਕ 44, ਇੱਕ ਸੋਨਾਲੀਕਾ ਆਪਣੇ ਕੋਲ ਗੇਅਰ ਲੱਗਣ ਵਾਸਤੇ ਆਇਆ, ਉਹ ਕੰਪਲੀਟ ਕਰਨ ਤੋਂ ਬਾਅਦ ਫਿਰ ਆਪਾਂ ਜਿਹੜਾ ਕੱਬਰ ਵੱਛੇ ਵਾਲਾ ਟਰੈਕਟਰ ਜਿਹੜਾ ਰੈਡੀ ਕਰ ਦਿਆਂਗੇ। ਠੀਕ ਹੈ, ਇਹ ਰੈਡੀ ਕਰਨ ਤੋਂ ਬਾਅਦ ਫਿਰ ਆਪਣੇ ਕੋਲ ਇੱਕ 960 ਆਇਆ ਵਾ, ਉਹਦੇ ਵਿੱਚ ਟਰਬੋ ਵਗੈਰਾ ਦੀ ਜੌਬ ਕਰਾਂਗੇ। ਠੀਕ ਹੈ, ਉਹਦੀ ਟਰਬੋ ਦੀ ਜੌਬ ਕਰਨ ਤੋਂ ਬਾਅਦ ਫਿਰ ਆਪਣੇ ਕੋਲੇ ਜਿਹੜਾ ਫਾਰਮ ਟਰੈਕ ਜਿਹੜਾ ਇੱਧਰ ਆਪਣੇ ਕੋਲੇ ਆਇਆ ਵਾ ਹੈਗਾ ਲੁਧਿਆਣੇ ਏਰੀਆ ਦਾ, ਇਹਨੂੰ ਚਾਲੂ ਕਰ ਦਿਆਂਗੇ ਮਿੱਤਰੋ। ਠੀਕ ਹੈ, ਤੇ ਚਲੋ ਅੱਜ ਆਪਾਂ ਚੱਲਦੇ ਹਾਂ ਘਰ, ਕਿਉਂਕਿ ਤੁਹਾਨੂੰ ਪਤਾ ਸਵੇਰ ਜਲਦੀ ਆਣਾਗਾ। ਜਲਦੀ ਆ ਕੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਕੰਮ ਕੱਲ ਨੂੰ ਹੋਇਆ, ਕੱਲ ਦੀ ਅਪਡੇਟ ਤੁਹਾਨੂੰ ਇਸ ਵਲੌਗ ਦੇ ਵਿੱਚ ਹੀ ਦਿਖਾਵਾਂਗੇ, ਕਿਉਂਕਿ ਅੱਜ ਇਸ ਵਲੌਗ ਦੀ ਜਿਹੜੀ ਸਮਾਪਤੀ ਆਪਾਂ ਇੱਥੇ ਨਹੀਂ ਕਰਦੇ। ਠੀਕ ਹੈ, ਤੇ ਚਲੋ ਬਾਕੀ ਆਪਾਂ ਵੀਡੀਓ ਦੀ ਸਮਾਪਤੀ ਕੱਲ ਵਾਲੇ ਦਿਨ ਦੇ ਵਿੱਚ ਕਰਾਂਗੇ। ਤੇ ਸੋ ਚੱਲਦੇ ਆਂ, ਬਾਕੀ ਵਰਕਸ਼ਾਪ ਵਧਾਉਂਦੇ ਆਂ ਆਪਾਂ। ਚਾਰਜ ਚੱਕ ਲਈ ਮੇਰਾ। ਅੱਛਾ ਚਲੋ ਉਧਰ ਚੱਕਦੇ ਆਂ। ਤੇ ਚਲੋ ਬਾਕੀ ਦੂਜੀ ਦੁਕਾਨ ਤੋਂ ਆਪਾਂ ਚਾਰਜਿੰਗ ਵਗੈਰਾ ਚੱਕਣਾ ਸੀ ਆਪਣੇ ਮੋਬਾਈਲ ਦਾ, ਤੇ ਉਹ ਰਹਿੰਦਾ ਸੀ ਚੱਕਣ ਵਾਲਾ। ਲਓ ਜੀ, ਬੁਝਾਤੀਆਂ ਲਾਈਟਾਂ ਝਰਮਲ ਦਾਸ ਨੇ। ਸੋ ਬਾਬੇ ਲੱਗੇ ਆਪਾਂ ਜਿਹੜਾ ਆਪਣੇ ਬਚਿੱਤਰ ਭਰਾ ਵਾਲਾ ਟਰੈਕਟਰ ਆਪਣੇ ਕੋਲ ਖੁੱਲਿਆ ਸੀਗਾ ਫਿੱਟ ਕਰਨ। ਬਾਕੀ ਹਜੇ ਆਪਣਾ ਇਹ ਵਲੌਗ ਪੈਂਡਿੰਗ ਪਿਆ। ਅੱਜ ਇਸ ਵਲੌਗ ਦੇ ਵਿੱਚ ਤੁਹਾਨੂੰ ਇੰਜਨ ਦੇ ਵਿੱਚ ਜਿਹੜਾ ਪਾਰਟ ਵਰਤਿਆ ਜਾਂ ਜਿਹੜੀ ਵੀ ਫਿਟਿੰਗ ਕੀਤੀ, ਅੱਜ ਤੁਹਾਨੂੰ ਦਿਖਾਵਾਂਗੇ ਇਸ ਵਲੌਗ ਦੇ ਵਿੱਚ। ਠੀਕ ਹੈ, ਤੇ ਜੁੜੇ ਰਹੋ ਵੀਡੀਓ ਦੇ ਨਾਲ। ਕਿਵੇਂ ਕ੍ਰੈਂਕ ਫਿੱਟ ਕਰਦੇ ਆਪਾਂ, ਕਿੱਦਾਂ ਆਪਾਂ ਇਹਦੇ ਪੀਸ ਵਗੈਰਾ ਫਿੱਟ ਕਰਦੇ ਆ, ਕਿੱਦਾਂ ਪਿਸਟਨ ਰਿੰਗ, ਸਾਰਾ ਕੁਝ ਅੱਜ ਦਿਖਾਇਆ ਜਾਊਗਾ, ਕਿਹੜੀਆਂ ਕਲੱਚ ਪਲੇਟਾਂ ਪਾਉਂਦੇ। ਠੀਕ ਹੈ, ਤੇ ਜੁੜੇ ਰਹੋ ਵੀਡੀਓ ਦੇ ਨਾਲ, ਆਪਾਂ ਕਰਦੇ ਹਾਂ ਕੰਮ ਸਟਾਰਟ ਆਪਾਂ। ਠੀਕ ਹੈ, ਤੇ ਆਓ ਕਰੀਏ ਸਭ ਤੋਂ ਪਹਿਲਾਂ ਕ੍ਰੈਂਕ ਫਿੱਟ ਕਰਕੇ ਕੈਮਰਾ ਦਿਖਾਉਣਾ ਦੂਜੋ।
ਬਲੌਕ ਆਪਣਾ ਬਿਲਕੁਲ ਵਾਸ਼ ਹੋ ਚੁੱਕਿਆ ਹੈਗਾ, ਸਫਾਈ ਚੈੱਕ ਕਰ ਸਕਦੇ ਹੋ ਤੁਸੀਂ, ਸਾਰੀ ਓਕੇ ਦੀ ਰਿਪੋਰਟ ਆ ਗਈ। ਤੇ ਇਧਰ ਪਿਛਲਾ ਢਾਂਚਾ ਸੀ, ਇਹ ਵੀ ਆਪਣਾ ਲਗਭਗ ਕੰਪਲੀਟ ਹੋ ਚੁੱਕਿਆ ਹੈਗਾ। ਇਹਦੇ ਵਿੱਚ ਲਿਫਟ ਵਗੈਰਾ ਸਾਰਾ ਆਪਣਾ ਓਕੇ ਦੀ ਰਿਪੋਰਟ ਕਰਤਾਗਾ। ਬਾਕੀ ਪਾਰਟ ਤੋਂ ਤੁਸੀਂ ਕਰੋ ਚੈੱਕ, ਸਾਰਾ ਆਪਣਾ ਧੋਤਾ ਪਿਆ, ਇੱਧਰ ਸਾਰਾ ਪਾਰਟ ਆਪਣਾ ਓਕੇ ਦੀ ਰਿਪੋਰਟ ਹੋਇਆ ਪਿਆ ਹੈਗਾ, ਠੀਕ ਹੈ। ਤੇ ਚਲੋ ਬਾਕੀ ਕਰਦੇ ਹਾਂ ਕੰਮ ਸਟਾਰਟ ਆਪਾਂ। ਲਓ ਜੀ, ਲੱਗੇ ਆਪਾਂ ਮੇਨ ਪੀਸ ਫਿੱਟ ਕਰਨ। ਮੇਨ ਪੀਸ ਫਿੱਟ ਕਰਨ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਕ੍ਰੈਂਕ ਸ਼ਾਫਟ ਦੀ ਫਿਟਿੰਗ ਕਰ ਦਿਆਂਗੇ। ਲਓ ਜੀ, ਹੁਣ ਕ੍ਰੈਂਕ ਆਪਾਂ ਕਰਕੇ ਟਾਰਕ, ਫਿਰ ਇਸ ਤੋਂ ਬਾਅਦ ਚੈੱਕ ਕਰਦੇ ਆਪਾਂ ਕਿੰਨੀ ਫ੍ਰੀ ਰੋਟੇਟ ਕਰ ਰਹੀ ਹੈ। ਲਓ ਜੀ, ਜੋ ਕ੍ਰੈਂਕ ਆਪਣੀ ਬਿਲਕੁਲ ਫ੍ਰੀ ਰੋਟੇਟ ਕਰ ਰਹੀ ਆ, ਆ ਦੇਖੋ ਪੈਨ ਤਾਂ ਪੈ ਕੇ ਫੜ ਕੇ। ਲਓ ਜੀ, ਓਕੇ ਦੀ ਰਿਪੋਰਟ। ਸੋ ਦੋਸਤੋ, ਬਾਕੀ ਆਪਣੇ ਇਹਦੇ ਵਿੱਚ ਸਾਈਡ ਪਲੇ ਜਿਹੜੀ ਰੱਖਣੀ ਪੈਂਦੀ ਹੁੰਦੀ ਆ, ਉਹ ਆਪਾਂ ਰੱਖਦੇ ਹੁੰਦੇ ਆ 5000 ਦੇ ਕਰੀਬ। ਤੇ ਸੋ ਦਿਖਾਉਂਦੇ ਤੁਹਾਨੂੰ, ਚੈੱਕ ਕਰਾਉਂਦੇ ਆ, ਆਓ ਆਪਾਂ ਪੇਚਕਸ ਦੇ ਨਾਲ ਤੁਹਾਨੂੰ ਚੈੱਕ ਕਰਾਉਣਾ ਵੀ ਕਿੰਨੀ ਪਲੇ ਰੱਖੀ ਹੈ ਸਾਈਡ ਤੇ, ਕਿਉਂਕਿ ਇਹ ਰੱਖਣੀ ਬਹੁਤ ਲਾਜ਼ਮੀ ਹੁੰਦੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਕਰੋ ਚੈੱਕ।
ਕਰੋ ਚੈੱਕ, ਇੰਨੀ ਪਲੇ ਜ਼ਰੂਰੀ ਹੈ ਆਪਣੀ, ਠੀਕ ਹੈ ਜੀ। 5 ਤੋਂ 4000 ਦੇ ਕਰੀਬ ਆਪਣੀ ਪਲੇ ਹੋਣੀ, ਇਹ ਬਹੁਤ ਲਾਜ਼ਮੀ ਹੁੰਦੀ ਹੈ। ਫੇਰ ਜਾ ਕੇ ਤੁਹਾਡੀ ਜਿਹੜੀ ਟਰੈਕਟਰ ਦੀ ਕ੍ਰੈਂਕ ਆ ਐਕੂਰੇਸੀ ਨਾਲ ਚੱਲਦੀ ਹੈ, ਠੀਕ ਹੈ ਜੀ। ਕ੍ਰੈਂਕ ਦੇ ਆਪਾਂ ਉਧਰੋਂ weight fit ਕਰਤੇ ਸੀਗੇ। Weight fit ਕਰਨ ਤੋਂ ਬਾਅਦ ਦਿਖਾਓ ਉਧਰ, ਕ੍ਰੈਂਕ ਦੇ ਜਿਹੜੇ weight ਵਗੈਰਾ ਆਪਾਂ ਫਿੱਟ ਕਰਤੇ ਆ ਤੇ ਲੱਗਿਆ ਹੁਣ ਮੇਨ ਸੀਲ ਦੀ ਫਿਟਿੰਗ ਕਰਨ। ਮੇਨ ਸੀਲ ਆਪਣੀ ਜੈਨੂਅਨ ਪੈ ਚੁੱਕੀ ਹੈ ਤੇ ਇਸ ਤੋਂ ਬਾਅਦ ਐਨਾ ਬੌਂਡ ਵਗੈਰਾ ਜਾਂ ਆਪਣੀ ਜੈਨ ਜਮਾਉਣ ਦੀ ਸਲੈਗ ਲਾ ਕੇ ਇਹਨੂੰ ਜੈਨ ਨੂੰ ਚਿਪਕਾ ਲਿਆ ਆਪਾਂ। ਉਸ ਤੋਂ ਬਾਅਦ ਉੱਤੇ ਲਾ ਕੇ ਗਰੀਸ ਤੇ ਕਰ ਦਿਆਂਗੇ ਮੇਨ ਸੀਲ ਫਿੱਟ, ਠੀਕ ਹੈ ਜੀ। ਲਾਉਂਦੇ ਹਾਂ ਗਰੀਸ ਆਪਾਂ ਉੱਤੇ ਦੇ। ਸੋ ਕਲੱਚ ਵਾਲਾ ਹਾਊਸਿੰਗ ਵਗੈਰਾ ਆਪਣਾ ਫਿਟਿੰਗ ਹੋ ਚੁੱਕਿਆ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਲੱਗਿਆ ਹੁਣ ਆਪਾਂ ਇਹਦੇ ਵਿੱਚ ਕਲੱਚ ਦਾ ਸਮਾਨ ਫਿੱਟ ਕਰਨ। ਕਲੱਚ ਪਲੇਟਾਂ ਇਹਦੇ ਵਿੱਚ ਬਿਲਕੁਲ ਨਵੀਆਂ, ਬਿਲਕੁਲ Swaraj ਦੀਆਂ ਕਰੋ ਚੈੱਕ, ਜੈਨੂਅਨ ਫਿੱਟ ਕਰਾਂਗੇ। ਬਾਕੀ ਇਹਦੇ ਵਿੱਚ ਕਲੱਚ ਕਿੱਟ ਵੀ ਆਪਾਂ ਜੈਨੂਅਨ ਯੂਜ਼ ਕਰ ਰਹੇ ਹਾਂ ਸਵਰਾਜ ਦੀ। ਕਲੱਚ ਕਿੱਟ ਵੀ ਜਿਹੜੀ ਜੈਨੂਅਨ ਸਵਰਾਜ ਦੀ ਆਪਾਂ ਵਰਤਾਂਗੇ ਇਹਦੇ ਵਿੱਚ। ਲਓ ਜੀ, ਬਾਕੀ ਫਲਾਈ ਵੀਲ ਵਾਲਾ ਬੈਰਿੰਗ ਇਹ ਵੀ ਜੈਨੂਅਨ। ਇਹ ਪੀਟੀਓ ਪਲੇਟ ਆ ਗਈ ਆਪਣੀ, ਇਹ ਪੀਟੀਓ ਵਾਲੀ ਪਲੇਟ ਆ ਗਈ ਆਪਣੀ, ਕਰੋ ਚੈੱਕ। ਜਿਹਦੀ ਲਿਸਟ ਹੈਗੀ 3078 ਰੁਪਏ ਤੇ ਇਹਦੀ ਲਿਸਟ ਹੈਗੀ 2833 ਰੁਪਏ, ਕਿਉਂਕਿ ਇਹਦੀਆਂ ਕਲੱਚ ਪਲੇਟਾਂ ਦੋਨੇ ਖਰਾਬ ਸੀਗੀਆਂ ਤੇ ਦੇਸੀ ਪਾਈਆਂ ਹੋਈਆਂ ਸੀ ਪਹਿਲਾਂ ਤੇ। ਸੋ ਹੁਣ ਆਪਾਂ ਇਹਦੇ ਵਿੱਚ ਜੈਨੂਅਨ ਫਿੱਟ ਕਰਾਂਗੇ। ਬਾਕੀ ਕਲੱਚ ਕਿੱਟ ਆਪਾਂ ਇਹਦੀ ਖੋਲਤੀ ਆ, ਇਹ ਤਾਂ ਪੱਟਤੀਆਂ ਫਿੰਗਰਾਂ, ਕਿਉਂਕਿ ਜਿਹੜੀਆਂ ਇਹਦੀਆਂ ਪੀਟੀਓ ਵਾਲੀਆਂ ਫਿੰਗਰਾਂ ਉਹ ਬਿਲਕੁਲ ਸਹੀ ਪਈਆਂ ਤੇ ਦੂਜੀਆਂ ਖਰਾਬ ਸੀਗੀਆਂ, ਜਿਸ ਕਾਰਨ ਕਰਕੇ ਆਪਾਂ ਨਵੀਆਂ ਪਾਈਆਂ ਇਹਦੇ ਵਿੱਚ, ਠੀਕ ਹੈ। ਬਾਕੀ ਤੁਹਾਨੂੰ ਪੁਰਾਣੀਆਂ ਵੀ ਦਿਖਾ ਦਿੰਦਾ ਵੇ। ਆਹ ਵਾਲੀ ਸੀ ਪੁਰਾਣੀ ਇਹਦੀ, ਆਹ ਚੀਜ਼ ਇਹਦੇ ਘਸ ਗਈ ਇਹਦੀ, ਜਿੱਥੇ ਕਿ ਬੈਰਿੰਗ ਲੱਗਣਾ ਨੇ।
ਤੇ ਚਲੋ ਜੁੜੇ ਰਹੋ ਵੀਡੀਓ ਦੇ ਨਾਲ, ਕਰਦੇ ਆਂ ਬਾਕੀ ਕਲੱਚ ਦਾ ਸਮਾਨ ਸਾਰਾ ਫਿੱਟ ਤੇ ਫਿੱਟ ਕਰਕੇ ਤੁਹਾਨੂੰ ਦਿਖਾਉਂਦੇ ਇਸ ਤੋਂ ਬਾਅਦ, ਠੀਕ ਹੈ। ਟਰੈਕਟਰ ਜਿਹੜਾ ਆਪਾਂ ਤਿਆਰ ਕਰ ਰਹੇ ਹਾਂ ਬਚਿੱਤਰ ਭਰਾ ਵਾਲਾ, ਤੇ ਉਹਦਾ ਇੰਜਨ ਆਪਣਾ ਲਗਭਗ ਨਾਲ ਲੱਗ ਚੁੱਕਿਆ ਹੈਗਾ। ਕਰੋ ਚੈੱਕ, ਇੰਜਨ ਆਪਾਂ ਅਟੈਚ ਕਰਤਾ ਇਹਦੇ ਗੇਅਰ ਬਾਕਸ ਦੇ ਨਾਲ। ਤੇ ਸੋ ਲੱਗੇ ਆ ਇਸ ਤੋਂ ਬਾਅਦ ਹੁਣ ਇਹਦਾ ਪਾਰਟ ਲੈ ਕੇ ਆਉਣ, ਕਿਉਂਕਿ ਕੁਝ ਪਾਰਟ ਦੀ ਆਪਾਂ ਨੂੰ ਜ਼ਰੂਰਤ ਪੈ ਗਈ ਸੀਗੀ। ਇੱਕ ਤਾਂ ਹੈੱਡ ਆਪਣੇ ਖਰਾਦ ਵਾਲੇ ਕੋਲੇ ਪਏ ਆ ਇਹਦੇ, ਉਹ ਫੜ ਕੇ ਲਿਆਉਣੇ ਆ, ਤੇ ਕੋਈ ਸਮਾਨ ਦੀ ਆਪਾਂ ਨੂੰ ਜ਼ਰੂਰਤ ਪੈ ਗਈ। ਚੱਲਦੇ ਆ ਏਜੰਸੀ, ਬਾਕੀ ਏਜੰਸੀ ਚੱਲ ਕੇ ਜਿਹੜਾ ਮਿਲਦਾ ਉੱਥੇ ਏਜੰਸੀ 'ਚੋਂ ਲੈ ਕੇ ਆਉਂਦੇ ਆ, ਠੀਕ ਹੈ। ਇੱਕ ਸੈਲਫ ਅਲਟਰਨੇਟਰ ਦਾ ਫੜਾਉਣਾ ਸੀ ਕੰਮ ਕਰਨਾ, ਉਹ ਵੀ ਫੜਾ ਕੇ ਆਉਂਦੇ ਆ। ਇੱਕ ਜੈਕ ਲੈ ਕੇ ਆਉਣਾ ਆਪਾਂ ਸੋਨਾਲੀਕਾ ਵਾਲਾ, ਠੀਕ ਹੈ। ਤੇ ਚੱਲਦੇ ਆ ਆਪਾਂ, ਅਲਟਰਨੇਟਰ ਤੇ ਸੈਲਫ ਆ ਪਾ ਲਿਆ ਸੀ ਝੋਲੇ ਦੇ ਵਿੱਚ, ਤੇ ਚੱਲਦੇ ਆ ਬਾਈਕ ਤੇ, ਠੀਕ ਹੈ ਜੀ। ਜੁੜੇ ਰਹੋ ਵੀਡੀਓ ਦੇ ਨਾਲ। ਬਾਕੀ ਆਲਰੇਡੀ ਤੁਹਾਡੀ ਆਪਣੀ ਵਰਕਸ਼ਾਪ ਤੇ ਕੰਮ ਚੱਲੀ ਜਾਂਦਾ ਪੂਰਾ ਜ਼ੋਰਾਂ ਤੇ। ਬਾਈ ਬਚਿੱਤਰ ਭਰਾ ਵਾਲਾ ਟਰੈਕਟਰ ਤਿਆਰ ਕਰ ਰਹੇ ਆ, ਤੇ ਸੋ ਦਾ ਪਾਰਟ ਆ ਜਿਹੜਾ ਆਪਾਂ ਕੰਪਨੀ ਚੋਂ ਲੈ ਲਿਆ ਸੀਗਾ, ਸਟਿੱਕਰ, ਸਟੈਪਲੇਜਰ ਤੇ ਬਾਕੀ ਕਿੱਲੀਆਂ ਵਗੈਰਾ ਜਿਹੜੀਆਂ ਪੈਣੀਆਂ ਆਪਣੀਆਂ ਲਿੰਕਾਂ ਦੇ ਵਿੱਚ ਸਾਰੀਆਂ ਲੈ ਲਈਆਂ ਸੀ ਆਪਾਂ ਓਰੀਜਨਲ, ਠੀਕ ਹੈ ਜੀ। ਕਰੋ ਚੈੱਕ। ਬਾਕੀ ਇੱਧਰ ਬਾਈ ਜੀ ਲਿਖ ਰਹੇ ਨੇ ਸਮਾਨ ਆ ਨਾ, ਤੇ ਬਾਕੀ ਇਹ ਕਿੱਲੀਆਂ ਵਗੈਰਾ ਸਾਰੀਆਂ ਪੈਕਿੰਗ ਵਾਲੀਆਂ ਪਾਈਆਂ ਆਪਾਂ ਇਹਦੇ ਵਿੱਚ, ਕੋਈ ਲੋਕਲ ਪਾਰਟ ਨਹੀਂ ਆਪਾਂ ਯੂਜ਼ ਕੀਤਾ ਇਹਦੇ ਵਿੱਚ। ਤੇ ਚਲੋ ਬਾਕੀ ਪਾਰਟ ਲੈ ਕੇ ਤੇ ਇਸ ਤੋਂ ਬਾਅਦ ਚੱਲਦੇ ਹਾਂ ਵਰਕਸ਼ਾਪ ਆਪਾਂ, ਤੇ ਬਾਕੀ ਉੱਥੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਵਰਕ ਉੱਥੋਂ ਦਾ, ਠੀਕ ਹੈ ਜੀ। ਤੇ ਆਹ ਪੈਕਿੰਗ ਵਾਲਾ ਸਮਾਨ ਸਾਰਾ, ਵਾਇਰਿੰਗ ਵਗੈਰਾ ਸਾਰੀ ਜੈਨੂਅਨ ਕੰਪਨੀ ਦੀ ਲਈ ਆਪਾਂ, ਸੁੱਚਾਂ ਵਗੈਰਾ ਸਾਰੀਆਂ ਵੀ ਜੈਨੂਅਨ। ਤੇ ਬਾਕੀ ਲੈਵਲਰ ਕਈ ਮਿਲ ਜਾਂਦੇ ਆਪਾਂ ਨੂੰ ਪਟਿਆਲੇ ਜਾਂ ਮਲੋਟ ਤੋਂ ਮਿਲ ਜਾਂਦੇ ਆ, ਪਰ ਲੇਕਿਨ ਉਹ ਨਹੀਂ ਯੂਜ਼ ਕੀਤੇ ਇਹਦੇ ਵਿੱਚ, ਹੈਵੀ ਵਾਲੇ ਯੂਜ਼ ਕੀਤੇ ਨਵੇਂ ਮਾਡਲ ਵਾਲੇ। ਕਰੋ ਚੈੱਕ, ਜਿਨ੍ਹਾਂ ਦੀ ਲਿਸਟ ਹੈ 1650 ਦੇ ਕਰੀਬ। ਹਾਂਜੀ, ਸੋ ਬਾਈ ਕੋਲੇ ਪਹੁੰਚੇ ਸੀ ਆਪਾਂ ਇੱਧਰ ਬਿੰਦੂ ਕੋਲੇ, ਤੇ ਇੱਕ ਪਲੇਟ ਦੇ ਸੁਰਾਖ ਬੰਦ ਕਰਾਉਣੇ ਸੀ ਆਪਾਂ, ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਪਲੇਟ। ਇਹ ਪਲੇਟ ਆਪਾਂ ਜਿਹੜੀ ਮੂਹਰਲੇ ਪਾਸੇ ਓਰੀਜਨਲ ਸੁਰਾਖ ਇਹਦੇ ਕੰਪਨੀ ਦੇ ਆਉਂਦੇ ਨਹੀਂ ਹੁੰਦੇਗੇ, ਕਿਉਂਕਿ ਓਰੀਜਨਲ ਪਲੇਟ ਲਿਆਈ ਸੀ ਆਪਾਂ। ਹੁਣ ਆਪਾਂ ਨੂੰ ਸੁਰਾਖ ਇਹਦੇ ਹੋਰ ਮਾਰਨੇ ਪੈਣਗੇ, ਕਿਉਂਕਿ ਆ ਪਿੱਤਲ ਦੇ ਮਾਲ ਨਾਲ ਆਪਾਂ ਸੁਰਾਖ ਪਹਿਲਾਂ ਵਾਲੇ ਬੰਦ ਕਰਾ ਦਾਂਗੇ ਤੇ ਇੱਥੇ ਸੁਰਾਖ ਹੋਰ ਵੱਜ ਜਾਣਗੇ ਆਪਣੇ। ਤੇ ਚਲੋ ਬਾਈ, ਬਾਕੀ ਬਾਈ ਇੱਧਰ ਕੰਮ ਕਰੀ ਜਾਂਦਾ ਸੀ, ਉਹ ਤੋਂ ਕਰਵਾ ਕੇ ਤੇ ਜਿਹੜੇ ਸੁਰਾਖ ਸੀ ਆਪਾਂ ਬੰਦ ਕਰਵਾ ਲਏ ਸੀ ਬਾਈ ਤੋਂ, ਕਿਉਂਕਿ ਜਿਹੜੇ ਸੁਰਾਖ ਤਾਂ ਨਹੀਂ ਆਉਂਦੇਗੇ ਕਿਉਂਕਿ ਇਸ ਜਗ੍ਹਾ ਤੇ ਜਿਹੜੇ ਪਹਿਲਾਂ ਵਾਲੇ ਸੁਰਾਖ ਅੱਧੇ ਆਉਂਦੇ ਸੀਗੇ। ਤੇ ਫਿਰ ਹੁਣ ਆਪਾਂ ਨੂੰ ਜਿਹੜੇ ਸੁਰਾਖ ਹਾਂਡੀ ਦੇ ਮੁਤਾਬਕ ਕੱਢਣੇ ਪੈਣਗੇ ਆਪਾਂ ਨੂੰ, ਕਿਉਂਕਿ ਆਪਾਂ ਪਹਿਲਾਂ ਵਾਲੇ ਮਾਡਲ ਦੀ ਹਾਂਡੀ ਨੂੰ ਬੰਦ ਕਰਕੇ ਜਿਹੜਾ ਪਲੇਟ ਲਾਈ ਆਪਾਂ। ਬਾਕੀ ਕਰਦੇ ਆ ਓਕੇ ਦੀ ਰਿਪੋਰਟ, ਬਾਈ ਮਾਲ ਮੂਲ ਵਧੀਆ ਭਰ ਦਿੰਦਾ ਵਾ। ਸੋ ਇਧਰ ਹੈੱਡ ਆਪਾਂ ਬਣਵਾ ਰਹੇ ਹਾਂ ਬਾਈ ਤੋਂ, ਕਿਉਂਕਿ ਜਿਹੜਾ ਬਚਿੱਤਰ ਭਰਾ ਵਾਲਾ ਟਰੈਕਟਰ ਆਪਾਂ ਤਿਆਰ ਕਰ ਰਹੇ ਹਾਂ। ਬਾਕੀ ਹੈੱਡ ਆਪਾਂ ਕੰਪਨੀ ਦੇ ਹੈੱਡ ਦੇ ਮੁਤਾਬਕ ਸੀਟਾਂ ਬਣਵਾ ਰਹੇ ਹਾਂ। ਤੇ ਇਧਰ ਜਿਹੜਾ ਪਲੇਟ ਆਪਾਂ ਬਣਵਾ ਲੈਂਦੇ ਸੀਗੀ, ਸੈਲਫ ਬੰਦ ਕਰਾ ਲੈਂਦੇ ਸੀਗੇ, ਤੇ ਸੋ ਉਹਦਾ ਆਪਾਂ ਨੂੰ ਫੇਸ ਲਵਾਉਣਾ ਪਊਗਾ ਹਲਕਾ ਜਿਹਾ, ਕਿਉਂਕਿ ਗਰਮ ਕਰਨ ਦੇ ਨਾਲ ਜਿਹੜਾ ਫੇਸ ਆ ਬੈਂਡ ਹੋ ਜਾਂਦਾ ਗਾ। ਤੇ ਸੋ ਇਹ ਬਾਈ ਤੋਂ ਲਵਾਉਂਦੇ ਆਪਾਂ ਫੇਸ ਪਲੇਟ ਦਾ, ਠੀਕ ਹੈ। ਤੇ ਇੱਧਰ ਜਿਹੜਾ ਕੱਬਰ ਵੱਛੇ ਤੋਂ ਟਰੈਕਟਰ ਖੋਲਿਆ ਉਹਦਾ ਬਲੌਕ ਆ ਪਿਆ ਗਾ, ਇਹਦਾ ਵੀ ਕੰਮ ਬਾਈ ਵਰਗੇ ਦਾ ਚੱਲੀ ਜਾਂਦਾ ਗਾ, ਠੀਕ ਹੈ। ਤੇ ਸੋ ਜੁੜੇ ਰਹੋ ਵਲੌਗ ਦੇ ਨਾਲ, ਬਾਕੀ ਕੰਮ ਓਕੇ ਦੀ ਰਿਪੋਰਟ ਹੋਈ ਜਾਂਦਾ ਆਪਣਾ। ਲਓ ਜੀ, ਬਾਕੀ ਹੈੱਡ ਦੀਆਂ ਸੀਟਾਂ ਜਿਹੜੀ ਗੇਜ ਨਾਲ ਸੈਟਿੰਗ ਕੀਤੀ ਜਾਂਦੀ ਆ।
ਬਾਕੀ ਡੈਲ ਗੇਜ ਦੇ ਨਾਲ ਜਿਹੜੀ ਹੈੱਡ ਦੀਆਂ ਸੀਟਾਂ ਦੀ ਜਿਹੜੀ ਸੈਟਿੰਗ ਆਪਾਂ ਕਰਵਾ ਰਹੇ ਹਾਂ, ਕਰੋ ਚੈੱਕ। ਸਵਰਾਜ ਟਰੈਕਟਰ ਸਾਡੇ ਇਸ ਕਾਰਨ ਕਰਕੇ ਵਧੀਆ ਚੱਲਦੇ ਆ ਕਿਉਂਕਿ ਸਾਡੇ ਕੋਲੇ ਆਲਰੇਡੀ ਹੈੱਡ ਰੱਖੇ ਹੁੰਦੇ ਆ ਹਰ ਮਾਡਲ ਦੇ। ਅਸੀਂ ਉਸ ਮੁਤਾਬਕ ਜਿਹੜੀ ਕੰਪਨੀ ਦੀ ਸੈਟਿੰਗ ਵਾਲਾਂ ਦੀ ਕਰਵਾ ਲੈਂਦੇ ਆ। ਆਹ ਕਰੋ ਚੈੱਕ, ਇਹਦੀ ਨਕਲ ਕਰਕੇ ਅਸੀਂ ਜਿਹੜੀ ਹੈੱਡ ਦੀ ਸੈਟਿੰਗ ਕਰਵਾ ਲੈਂਦੇ ਹਾਂ। ਜਿੰਨੇ ਕੰਪਨੀ ਦੇ ਹੈੱਡ ਆ ਉਨੇ ਆਪਾਂ ਗੇਜ ਨਾਲ ਸੈਟਿੰਗ ਕਰਵਾ ਲੈਂਦੇ ਹਾਂ। ਇਸ ਨਾਲ ਪ੍ਰੋਪਰ ਸੈਟਿੰਗ ਹੋ ਜਾਂਦੀ ਹੈ, ਠੀਕ ਹੈ। ਤੇ ਚਲੋ ਕਰਵਾ ਕੇ ਵੀ ਚੱਲਦੇ ਆਪਾਂ। ਸੋ ਇਹਦੇ ਵਿੱਚ ਜਿਹੜੀ ਕੇਮ ਸ਼ਾਫਟ ਆਪਾਂ ਬਿਲਕੁਲ ਬ੍ਰਾਂਡ ਨਿਊ ਸਵਰਾਜ ਪੈਕਿੰਗ ਦੀ ਪਾ ਰਹੇ ਹਾਂ, ਜਿਹਦੀ ਲਿਸਟ ਹੈਗੀ 6100 ਤੇ ਕੁਛ ਰੁਪਈਏ। ਤੇ ਕਿਉਂਕਿ ਕੇਮ ਸ਼ਾਫਟ ਇਸ ਟਰੈਕਟਰ ਦੀ ਜਿਹੜੀ ਖਰਾਬ ਸੀ ਪਹਿਲਾਂ ਵਾਲੀ, ਜਿਸ ਕਾਰਨ ਕਰਕੇ ਜਿਹੜੀ ਆਪਾਂ ਨੂੰ ਇਹਦੇ ਵਿੱਚ ਨਵੀਂ ਵਰਤਣੀ ਪਈ ਹੈ। ਲੱਗਿਆ ਜੀ ਕੇਮ ਸ਼ਾਫਟ ਫਿੱਟ ਕਰਨ ਆਪਾਂ ਇਹਦੇ ਵਿੱਚ। ਇਹ ਕੇਮ ਸ਼ਾਫਟ ਆਪਾਂ 122 ਸਟ੍ਰੋਕ ਵਾਲੀ ਫਿੱਟ ਕਰ ਰਹੇ ਹਾਂ ਇਹਦੇ ਵਿੱਚ, ਕਿਉਂਕਿ ਜਿਹੜੀ ਇਹਦੀ ਪਹਿਲਾਂ ਵਾਲੀ ਕੇਮ ਸ਼ਾਫਟ ਸੀ ਉਹ ਸੀ 116 ਸਟ੍ਰੋਕ ਵਾਲੀ। ਇਸ ਕਾਰਨ ਕਰਕੇ ਇਹਦੇ ਵਿੱਚ ਕੇਮ ਸ਼ਾਫਟ ਵੀ ਆਪਾਂ 122 ਸਟ੍ਰੋਕ ਵਾਲੀ ਫਿੱਟ ਕਰ ਰਹੇ ਹਾਂ, ਜਿਹਦੇ ਨਾਲ ਟਰੈਕਟਰ ਦੀ ਥੋੜੀ ਜਿਹੀ ਆਵਾਜ਼ ਦਾ ਫਰਕ ਪਊਗਾ, ਟਰੈਕਟਰ ਦੀ ਜਿਹੜੀ ਪਿਕਅਪ ਦਾ ਫਰਕ ਪਊਗਾ। ਇਸ ਕਾਰਨ ਕਰਕੇ ਜਿਹੜੀ ਆਪਾਂ 122 ਸਟ੍ਰੋਕ ਵਾਲੀ ਵਿੱਚ ਕੇਮ ਸ਼ਾਫਟ ਫਿੱਟ ਕੀਤੀ ਹੈ। ਆਓ ਲੱਗਿਆ ਫਿੱਟ ਕਰਨ ਕੇਮ ਸ਼ਾਫਟ, ਤੇ ਵੀਡੀਓ ਨਾਲ ਜੁੜ ਰਹੇ ਹੋ। ਕਰਦੇ ਹਾਂ ਕੇਮ ਸ਼ਾਫਟ ਫਿੱਟ ਆਪਾਂ, ਕਿਉਂਕਿ ਐਲ ਵਗੈਰਾ ਲਾ ਕੇ ਇਹਨੂੰ ਚੰਗੀ ਤਰ੍ਹਾਂ, ਕਿਉਂਕਿ ਇਹ ਪਤਲੀਆਂ ਟੋਆਂ ਦੇ ਵਿੱਚ ਦੋ ਤਰ੍ਹਾਂ ਦੀ ਕੇਮ ਸ਼ਾਫਟ ਆਉਂਦੀ ਆ, ਇੱਕ 122 ਸਟ੍ਰੋਕ ਵਾਲੀ, ਇੱਕ ਆਉਂਦੀ ਹੈ 116 ਸਟ੍ਰੋਕ ਵਾਲੀ। ਉਹ 744 ਜਿਹੜਾ ਕਿ ਆਪਣਾ XT ਆਉਂਦਾ ਉਹਦੇ ਲਈ। ਕਿਉਂਕਿ ਕਈ ਭਰਾਵਾਂ ਨੂੰ ਇਹਨਾਂ ਚੀਜ਼ਾਂ ਦਾ ਸੱਜਣੋਂ ਗਿਆਨ ਹੋਣਾ ਆਪਾਂ ਨੂੰ ਬਹੁਤ ਜ਼ਰੂਰੀ ਆ। ਸੋ ਦੋਸਤੋ, ਜਿਹੜੀਆਂ ਟਾਈਮਿੰਗ ਦੀਆਂ ਗਰਾਰੀਆਂ ਵਗੈਰਾ ਆਪਣੀਆਂ ਨਵੀਆਂ ਪੈ ਚੁੱਕੀਆਂ ਆ। ਦੇਖੋ ਕ੍ਰੈਂਕ ਦੇ ਦੋਨੇ ਗੇਅਰ ਬਿਲਕੁਲ ਨਵੇਂ ਬ੍ਰੈਂਡ ਨਿਊ ਸਵਰਾਜ ਪੈਕਿੰਗ ਦੇ, ਆਈਡਲ ਗੇਅਰ, ਆਈਡਲ ਗੇਅਰ ਦੀ ਪੈਨ। ਕਹਿਣ ਦਾ ਮਤਲਬ ਟਾਈਮਿੰਗ ਸੈੱਟ ਤੇ ਕੇਮ ਸ਼ਾਫਟ ਜਿਹੜੀ ਬਦਲਣੀ ਪਈ ਆਪਾਂ ਨੂੰ ਇਸ ਟਰੈਕਟਰ ਦੀ। ਇਹ ਜਿਹੜਾ ਖਰਚਾ ਹੁੰਦਾ ਮਿੱਤਰੋ, ਇਹ ਹੁੰਦਾ ਆਪਣੇ ਇੰਜਨ ਓਵਰਆਲ ਤੋਂ ਐਕਸਟਰਾ ਖਰਚਾ ਹੁੰਦਾ, ਜਿਹੜੇ ਵੀ ਪਾਰਟ ਆਪਣੇ ਖਰਾਬ ਹੁੰਦੇ ਆ। ਤੇ ਇਧਰ ਟਾਈਮਿੰਗ ਪਲੇਟ ਇਹ ਵੀ ਬਿਲਕੁਲ ਨਵੀਂ ਬ੍ਰਾਂਡ ਨਿਊ ਲੱਗ ਰਹੀ ਆ ਸਵਰਾਜ ਦੀ ਔਰ ਜੈਨੂਅਨ। ਤੇ ਲੱਗਿਆ ਹੁਣ ਫਿੱਟ ਕਰਨ, ਬਾਕੀ ਵਲੌਗ ਨਾਲ ਜੁੜ ਰਹੇ ਹੋ, ਬਾਕੀ ਤੁਹਾਨੂੰ ਸਾਰੀ ਫਿਟਿੰਗ ਦਿਖਾਈ ਜਾਊਗੀ। ਤੇ ਬਾਕੀ ਇਹਦੇ ਵਿੱਚ ਜਿਹੜਾ ਡੀਜ਼ਲ ਪੰਪ ਆ ਉਹ ਬਿਲਕੁਲ ਨਵਾਂ ਲਾਤਾ ਆਪਾਂ। ਕਰੋ ਚੈੱਕ, ਉੱਚੇ ਮਾਡਲ ਦਾ ਪੰਪ ਆ ਜਿਹੜਾ ਨਵਾਂ ਲਾਤਾ ਪੰਪ ਆਪਾਂ, ਕਿਉਂਕਿ ਇਹਦਾ ਡੀਜ਼ਲ ਪੰਪ ਜਿਹੜਾ ਬਿਲਕੁਲ ਖਰਾਬ ਸੀਗਾ, ਜਿਸ ਕਾਰਨ ਕਰਕੇ ਆਪਾਂ ਨੂੰ ਉਹਨੂੰ ਚੇਂਜ ਕਰਨਾ ਪਿਆ। ਸੋ ਜਿਹੜਾ ਬਚਿੱਤਰ ਭਰਾ ਟਰੈਕਟਰ ਤਿਆਰ ਹੋ ਰਿਹਾ ਸੀ, ਇਹਦਾ ਕੰਮ ਅੱਧੇ ਤੋਂ ਵੱਧ ਕੰਪਲੀਟ ਹੋ ਚੁੱਕਿਆ ਹੈਗਾ। ਕੱਲ ਵਾਲੇ ਪਾਰਟ ਦੇ ਵਿੱਚ ਇਹਦੇ ਕਰਾਂਗੇ piston liner fit, diesel pump ਦਾ ਟਾਈਮਿੰਗ ਵਗੈਰਾ ਫਿਟਿੰਗ ਕਰਾਂਗੇ ਕੱਲ ਵਾਲੇ ਪਾਰਟ ਦੇ ਵਿੱਚ, ਠੀਕ ਹੈ। ਕੱਲ ਨੂੰ ਦਿਖਾਵਾਂਗੇ ਤੁਹਾਨੂੰ ਅਗਲੀ ਫਿਟਿੰਗ, ਠੀਕ ਹੈ ਜੀ। ਬਾਕੀ ਕਹੋਗੇ ਟਾਇਰ ਇਹਦੇ ਆਹ ਪਾਤੇ, ਸੋ ਦੋਸਤੋ ਇਹਦੇ ਟਾਇਰ ਆਪਾਂ ਕੱਲ ਨੂੰ ਪਵਾ ਕੇ ਲਿਆਵਾਂਗੇ। ਜਿਹੜੇ ਇਹ ਵਾਲੇ ਟਾਇਰ ਆ ਇਹ ਆਪਣੇ ਮਾਣੂਕ ਵਾਲੇ ਟਰੈਕਟਰ ਦੇ ਉਦਾਂ ਹੀ ਲਾਤੇ, ਕਿਉਂਕਿ ਟਰੈਕਟਰ ਡਿੱਗਦਾ ਸੀਗਾ ਥੱਲੇ, ਘੋੜੀਆਂ ਤੇ ਲੱਗਿਆ ਹੋਇਆ ਸੀ।
ਕਿਉਂਕਿ ਪੇਂਟ ਕਰਨ ਵੇਲੇ ਆਪਾਂ ਇਹ ਟਰੈਕਟਰ ਦੇ ਟਾਇਰ ਲਾਹ ਦਿਆਂਗੇ, ਵਾਹੁਣਾ ਵੂਹਣਾ ਕੁਝ ਨਹੀਂਗਾ, ਸਿਰਫ ਇਹਦਾ ਇੰਜਨ ਇੱਥੇ ਸਟਾਰਟ ਕਰਕੇ ਬਸ ਇੱਥੇ ਖੋਲ ਦਿਆਂਗੇ ਆਪਾਂ, ਪੇਂਟ ਕਰਨਾ ਬਸ। ਇਹ ਤਾਂ ਵੈਸੇ ਉਦਾਂ ਹੀ ਲਾਏ ਆ ਦੋ ਦੋ ਨਟ ਇਹਦੇ। ਇਹਦੇ ਰਿਮ ਦੇ ਟਾਇਰ ਤਾਂ ਪੇਂਟ ਹੋਏ ਪਏ ਆ, ਠੀਕ ਹੈ। ਇਹਦੇ ਟਾਇਰ ਆਪਾਂ 15 ਦੇ ਪਾਉਣੇ ਆ, ਠੀਕ ਹੈ। ਤੇ ਚਲੋ ਬਾਕੀ ਆਪਣਾ ਕੰਮ ਦਾ ਓਕੇ ਦੀ ਰਿਪੋਰਟ ਹੋ ਗਿਆ। ਤੇ ਸੋ ਮਿਲਾਂਗੇ ਹੁਣ ਤੁਹਾਡੇ ਨਾਲ ਅਗਲੇ ਪਾਰਟ ਦੇ ਵਿੱਚ। ਅਗਲੇ ਪਾਰਟ ਦੇ ਵਿੱਚ ਤੁਹਾਨੂੰ ਪਿਸਟਨ, ਸਲੀਵ, ਲਾਈਨਰ ਸਾਰਾ ਕੁਝ ਫਿਟਿੰਗ ਕਰਾਂਗੇ, ਠੀਕ ਹੈ। ਤੇ ਇੱਧਰ ਜਿਹੜਾ ਮਾਣੂਕੇ ਤੋਂ ਆਪਣੇ ਕੋਲ ਟਰੈਕਟਰ ਆਇਆ ਸੀਗਾ ਤੇ ਇਹਦਾ ਵੀ ਪਾਰਟ ਆਪਣੇ ਕੋਲ ਲਗਭਗ ਆ ਚੁੱਕਿਆ, ਸਿਰਫ ਗਰਾਰੀਆਂ ਨਹੀਂ ਗੇਅਰ ਦੀਆਂ ਦੋ ਮਿਲੀਆਂ, ਉਹ ਵੀ ਆਪਣੇ ਕੋਲੇ ਆ ਜਾਣਗੀਆਂ। ਤੇ 6 ਤਰੀਕ ਨੂੰ ਇਸ ਟਰੈਕਟਰ ਦੇ ਜਿਹੜੇ ਵਲੌਗ ਸਟਾਰਟ ਕਰ ਦਿਆਂਗੇ ਆਪਾਂ, ਤੇ 6 ਤਰੀਕ ਤੱਕ ਆਪਾਂ ਜਿਹੜਾ ਇਹਦਾ ਆਪਣਾ ਫਾਈਨਲੀ ਮਕੈਨੀਕਲ ਕੰਮ, ਪੇਂਟ ਕੰਮ ਦਾ ਜੌਬ ਜਿਹੜੀ ਸਾਰੀ ਕੰਪਲੀਟ ਕਰ ਦਿਆਂਗੇ, ਠੀਕ ਆ। ਬਾਕੀ ਵਾਇਰ ਵਗੈਰਾ ਸਾਰਾ ਕੁਝ ਦਾ ਆਪਣੇ ਕੋਲੇ ਆ ਚੁੱਕਿਆ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਬਾਕੀ ਮਿਲਾਂਗੇ ਤੁਹਾਡੇ ਨਾਲ ਹੁਣ ਅਗਲੇ ਵਲੌਗ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ। ਅਗਲੀ ਵੀਡੀਓ ਦੇ ਵਿੱਚ ਜਿਹੜਾ ਅਗਲਾ ਅਪਡੇਟ ਦਿਆਂਗੇ। ਬਾਕੀ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਵੀ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਓਕੇ ਬਾਏ।